ਮਿਸਤਰੀ ਆ, ਕਾਰੀਗਰ ਆਗਾ ਵਧੀਆ, ਇਹਦਾ ਤੁਹਾਨੂੰ ਨੰਬਰ ਪਾ ਦੂੰਗਾ। ਆ ਮੁੰਡਾ ਵਧੀਆ ਕੰਮ ਕਰਦਾ ਮਸ਼ੀਨ ਮਸ਼ੀਨ। ਕਿ ਕਿਹੜਾ ਪਿੰਡ ਆ ਵੀਰੇ ਤੇਰਾ? ਡੱਬ ਵਾਲੀ, ਡਬਲੀ ਰਠਾਨ, ਹਨੂਮਾਨਗੜ੍ਹ ਰਾਜਸਥਾਨ ਤੋਂ ਆਇਆ ਹੋਇਆ ਜੀ ਇਹ ਕੰਮ ਕਰਨ ਬਰਨਾਲੇ। ਦੇਖ ਲਓ, ਹੁਣ ਇਹਦੇ ਕੰਮ ਦੀ ਦਿਖਾਣਾ ਤੁਹਾਨੂੰ। ਆਹ ਦੇਖੋ ਕਿੰਨਾ ਵਧੀਆ ਗਲਾਈ ਪਾਈ ਹੋਈ। ਤੁਸੀਂ ਹੋਰ ਤਾਂ ਗਲਾਈਆਂ ਦੇਖੀਆਂ ਹੋਣਗੀਆਂ, ਸ਼ੀਸ਼ੇ ਦੀ ਗਲਾਈ ਦੇਖੋ, ਛੋਟੀ ਥੋੜੀ ਥੋੜੀਆਂ ਥੋੜੀਆਂ ਕਟਿੰਗਾਂ ਦੇ ਵਿੱਚ ਦਿਖਾਣਾ ਦਿਖਾਣਾ ਦੇਖੋ, ਸਾਰੀ ਸ਼ੀਸ਼ੇ ਦੀ ਕਟਿੰਗ ਕਰਕੇ ਚੈੱਕ ਕਰੋ ਤੇ ਐ ਪੂਰੀ ਵਧੀਆ ਗਲਾਈ ਪਾਈ ਹੋਈ ਹੈਗੀ, ਪੂਰਾ ਮਨ ਨਾਲ ਕੰਮ ਕੀਤਾ ਪਿਆ। ਆ ਛੋਟੂ ਆ ਚੇਲਾ ਇਹਦਾ ਮਿਸਤਰੀ ਦਾ, ਤੇ ਕਹਿੰਦਾ ਮੈਂ ਵੀ ਛੇਤੀ ਤਿਆਰ ਹੋ ਜਾ। ਆ ਦੇਖੋ ਜੀ, ਪਹਿਲੀ ਵਾਰ ਦੇਖੀ ਆ ਜੇ ਸ਼ੀਸ਼ੇ ਦੀ ਗਲਾਈ ਨਹੀਂ ਦੇਖੀ ਹੈਗੀ ਤੁਸੀਂ, ਹੋਰ ਤਾਂ ਦੇਖੀ ਹੋਊਗੀ। ਦੇਖੋ ਕਟਿੰਗ ਕਰ ਕਰਕੇ ਸ਼ੀਸ਼ਾ ਲਾਇਆ ਹੋਇਆ ਜਮਾ ਪੂਰੇ ਵਧੀਆ ਢੰਗ ਨਾਲ।